ਆ। ਇਹ ਆ ਗਿਆ ਜੀ ਆਪਣੀ ਮਿਹਨਤ ਦਾ ਫਲ। ਮੋਟਰਸਾਈਕਲ ਤੋਂ ਡਿੱਗ ਕੇ, ਹੱਡੀਆਂ ਤੜਾ ਕੇ, ਉਸ ਤੋਂ ਬਾਅਦ ਤੇ ਆ ਸਾਈਨ ਵਗੈਰਾ ਕਰਕੇ। ਤੇ thank you ਭਾਜੀ। ਆਪਣਾ ਆ ਗਿਆ ਜੀ ਪਲੇ ਬਟਨ ਤੇ ਹੁਣ ਆਪਾਂ ਘਰ ਜਾਵਾਂਗੇ। ਸੋ ਦੋਸਤੋ, ਹੁਣੇ ਹੁਣੇ ਮੈਨੂੰ ਫੋਨ ਆਇਆ, ਮੇਰਾ ਜਿਹੜਾ ਪਲੇ ਬਟਨ ਆ YouTube ਦਾ ਉਹ ਆ ਚੁੱਕਿਆ ਤੁਹਾਡੀ ਸਾਰਿਆਂ ਦੀ ਸਪੋਰਟ ਦੇ ਨਾਲ। ਮੈਨੂੰ ਹੁਣੇ U P S ਤੋਂ ਕਾਲ ਆ ਗਈ ਆ। ਜਿਹੜਾ ਬਟਨ ਪਲੇ ਬਟਨ ਹੈ YouTube ਦਾ, ਜਿਹੜਾ ਕਿ ਆਪਾਂ ਨੂੰ ਸੌ ਕੇ ਕੰਪਲੀਟ ਹੋਣ ਤੋਂ ਬਾਅਦ ਮਿਲਦਾ ਆ। ਸੋ ਸਾਰਿਆਂ ਦਾ ਹੀ ਬਹੁਤ ਬਹੁਤ thanks ਜਿਹਨੇ ਵੀ ਮੈਨੂੰ ਦੇਖ ਰਹੇ ਆ, ਜਿਨ੍ਹਾਂ ਜਿਨ੍ਹਾਂ ਨੇ ਵੀ ਮੈਨੂੰ ਸਪੋਰਟ ਕੀਤਾ, ਬਹੁਤ ਬਹੁਤ thank you ਸਾਰਿਆਂ ਦਾ। ਸੋ ਚੱਲ ਪਿਆ ਜੀ ਮੈਂ ਬਟਨ ਲੈਣ ਵਾਸਤੇ। ਕਾਲ ਮੈਨੂੰ ਆ ਗਈ ਉਹਨਾਂ ਦੀ, ਉਹਨਾਂ ਨੂੰ ਘਰ ਨਹੀਂ ਸੀ ਲੱਭ ਰਿਹਾ ਤੇ ਮੈਂ ਹੁਣ ਉਹਨਾਂ ਦੇ ਕੋਲ ਹੀ ਜਾ ਰਿਹਾ। ਕੋਰੀਅਰ ਵਾਲੇ ਭਾਜੀ ਜਿਹੜੇ ਆ ਉਹਨਾਂ ਦੇ ਕੋਲ ਜਾ ਰਿਹਾ ਮੈਂ। ਸੋ ਹੁਣ ਆਪਾਂ ਜਾਂਦੇ ਹਾਂ, ਰਿਸੀਵ ਕਰਦੇ ਹਾਂ ਤਾਂ ਫਿਰ ਅਨਬਾਕਸਿੰਗ ਕਰਦੇ ਹਾਂ। ਸੋ ਆਪਣਾ ਆ ਗਿਆ ਹੈ ਜੀ ਪਲੇ ਬਟਨ, ਭਾਜੀ ਹੁਣੀ ਲੈ ਕੇ ਆ ਗਏ ਆ ਯੂ ਪੀ ਐਸ ਤੋਂ ਤੇ ਆਪਾਂ ਰਿਸੀਵ ਹੁਣ ਕਰਨ ਲੱਗੇ ਹਾਂ, ਇਹਨਾਂ ਕੋਲੋਂ ਸਾਈਨ ਵਗੈਰਾ ਕਰਾਂਗੇ। ਤੇ ਤੇ ਬਹੁਤ ਵਧੀਆ ਤਰੀਕੇ ਨਾਲ ਕੈਰੀ ਕੀਤਾ ਇਹਨਾਂ ਨੇ, ਬਹੁਤ ਵਧੀਆ ਤਰੀਕੇ ਦੇ ਨਾਲ ਰੱਖਿਆ ਆ। ਤੇ ਹੁਣ ਆਪਾਂ ਰਿਸੀਵ ਕਰਨ ਲੱਗੇ ਇਹਨਾਂ ਦੇ ਕੋਲੋਂ ਤੇ ਆ ਸਾਈਨ ਵਗੈਰਾ ਕਰਕੇ। ਤੇ thank you ਭਾਜੀ। ਆਪਣਾ ਆ ਗਿਆ ਜੀ ਪਲੇ ਬਟਨ ਤੇ ਹੁਣ ਆਪਾਂ ਘਰ ਜਾਵਾਂਗੇ ਤੇ ਅਨਬਾਕਸਿੰਗ ਕਰਾਂਗੇ ਜਾ ਕੇ। ਤੇ ਬਹੁਤ ਵਧੀਆ ਸਾਫ ਸੁਥਰੀ ਐਨ ਪੈਕੇਜਿੰਗ ਵਧੀਆ, ਕਿਸੇ ਤਰੀਕੇ ਦੀ ਵੀ ਕੋਈ ਡੈਮੇਜਿੰਗ ਨਹੀਂ ਹੈਗੀ ਤੇ ਵਧੀਆ ਸਰਵਿਸ ਹੈ ਇਹਨਾਂ ਦੀ। ਤੇ ਤੇ thank you ਭਾਜੀ, ਬਹੁਤ ਬਹੁਤ ਮਿਹਰਬਾਨੀ ਜੀ। ਤੇ ਹੁਣ ਚੱਲਦੇ ਹਾਂ ਦੋਸਤੋ ਆਪਾਂ ਤੇ ਜਾ ਕੇ ਕਰਦੇ ਹਾਂ ਜੀ ਅਨਬਾਕਸਿੰਗ। ਲੋ ਵੀ ਦੋਸਤੋ, ਆ ਗਿਆ ਆਪਣਾ YouTube ਦਾ ਕ੍ਰੀਏਟਰ ਬਟਨ, ਜਿਹੜਾ ਕਿ ਇੱਕ ਲੱਖ ਸਬਸਕ੍ਰਾਈਬਰ ਹੋਣ ਤੋਂ ਬਾਅਦ ਮਿਲਦਾ ਹੈ। ਸਾਰਿਆਂ ਦਾ ਬਹੁਤ ਬਹੁਤ thank you support ਕਰਨ ਵਾਸਤੇ। ਹੁਣ ਆਪਾਂ ਕਰਦੇ ਹਾਂ ਅਨਬਾਕਸਿੰਗ। ਆ ਆ ਗਿਆ ਜੀ ਆਪਣਾ ਸਰਟੀਫਿਕੇਟ, ਕੰਗ੍ਰੈਚੁਲੇਟ ਕੀਤਾ ਆਪਾਂ ਨੂੰ YouTube ਨੇ। ਇਹ ਆਇਆ ਜੀ ਆਪਾਂ ਨੂੰ ਨੀਲ ਮੋਹਨ, C E O ਜਿਹੜੇ ਆਪਣੇ YouTube ਦੇ, ਉਹਨਾਂ ਨੇ ਭੇਜਿਆ। ਨੀਲ ਮੋਹਨ ਜੀ ਸਰ, ਤੁਹਾਡਾ ਬਹੁਤ ਬਹੁਤ thank you ਜੀ ਇਹ ਇਹ ਸਰਟੀਫਿਕੇਟ ਦੇਣ ਵਾਸਤੇ, ਕੰਗ੍ਰੈਚੁਲੇਟ ਕਰਨ ਵਾਸਤੇ। Thank you, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਤੇ ਆਹ ਲਓ ਜੀ, ਆ ਗਈ ਆਪਣੀ ਮੇਨ ਚੀਜ਼। ਹੋਰ ਪਹਿਲਾਂ ਦੇਖ ਲਈਏ ਕੀ ਕੀ ਵਿੱਚ ਦਿੰਦਾ, ਕਿਉਂਕਿ ਮੈਂ ਬਹੁਤ ਕਿਊਰੀਅਸ ਹੁੰਦਾ ਸੀ ਵੀ ਹੋਰ ਕੀ ਕੀ ਨਾਲ ਮਿਲਦਾ ਹੈ। ਤੇ ਆਹ ਨਾਲ ਇਹ ਪਤਾ ਨਹੀਂ ਕੀ ਚੀਜ਼ ਆ, ਤੁਸੀਂ ਮੈਨੂੰ ਦੱਸਿਓ ਜ਼ਰੂਰ ਕੀ ਆ। ਤੇ ਆਹ ਵੀ ਇੱਕ ਕੰਗ੍ਰੈਚੁਲੇਟ ਕੀਤਾ ਆ। ਇਹ ਪੈਕੇਜਿੰਗ ਜਿਨ੍ਹਾਂ ਨੇ ਆਪਣੀ ਕੀਤੀ ਆ, ਇਹ ਰਿਕ ਜੀ ਨੇ ਆਪਾਂ ਨੂੰ ਕੀਤਾ ਕੰਗ੍ਰੈਚੁਲੇਟ। ਰਿਕ ਜੀ ਨੇ ਜਿਹੜਾ ਮੇਰਾ ਇਹ ਅਵਾਰਡ ਹੈ ਪੈਕ ਕੀਤਾ ਆ, ਯੂ ਐਸ ਏ ਤੋਂ ਆ ਮੇਰੇ ਖਿਆਲ ਨਾਲ ਇਹ। ਤੇ thank you very much Mister Rick ਮੇਰਾ ਪੈਕ ਕਰਨ ਵਾਸਤੇ। ਤੇ ਇੱਕ ਆ ਹੋਰ ਚੀਜ਼ ਮਿਲੀ ਆ ਵਿੱਚ, ਰੈਕੋਗਨਾਈਜ਼ਿੰਗ your team, ਇਹ ਵੀ ਕੀਤਾ ਹੈ ਜੀ। ਇੱਕ ਆ ਵੀ ਹੈ ਵਿੱਚ ਤੇ ਬਾਕੀ ਹੋਰ ਕੁਝ ਨਹੀਂ ਆ, ਖਾਲੀ ਆ ਡੱਬਾ। ਤੇ ਆ ਆਪਣਾ ਆ ਗਿਆ ਜੀ YouTube ਦਾ ਬਟਨ।
ਤੇ ਹੁਣ ਕਰਦੇ ਆ ਜੀ ਇਹਦੀ ਅਨਬਾਕਸਿੰਗ, ਆਪਾਂ ਕਰ ਹੀ ਲਈ ਆ ਤੇ ਆਪਾਂ ਤੁਹਾਨੂੰ ਹੁਣ ਦਿਖਾਉਣੇ ਆ। ਇਹ ਆ ਗਿਆ ਜੀ ਆਪਣੀ ਮਿਹਨਤ ਦਾ ਫਲ। ਮੋਟਰਸਾਈਕਲ ਤੋਂ ਡਿੱਗ ਕੇ, ਹੱਡੀਆਂ ਤੜਾ ਕੇ, ਉਸ ਤੋਂ ਬਾਅਦ ਇਹ ਜਿਹੜਾ ਆ YouTube ਦਾ ਬਟਨ, ਪਲੇ ਬਟਨ ਜਿਹੜਾ ਇਹ ਮਿਲਿਆ ਆ, ਤੇ ਬਹੁਤ ਹੀ ਕਿਸਮਤ ਵਾਲਿਆਂ ਨੂੰ ਮਿਲਦੀ ਹੈ ਇਹ ਚੀਜ਼। ਤੇ ਤੁਹਾਡੇ ਸਪੋਰਟ ਦੇ ਨਾਲ ਆਪਾਂ ਨੂੰ ਇਸ ਚੀਜ਼ ਮਿਲੀ ਹੈ, YouTube ਦਾ ਬਟਨ ਆ, ਤੁਸੀਂ ਦੇਖ ਸਕਦੇ ਆ। ਸੋ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ ਜੀ। ਮੈਂ ਬਹੁਤ ਖੁਸ਼ ਹਾਂ ਕਿਉਂਕਿ ਪਲੇ ਬਟਨ ਆਇਆ ਤੇ ਮੈਨੂੰ ਇਦਾਂ ਲੱਗਾ ਵੀ ਮੈਂ ਹਾਂ, ਮੈਂ ਵੀ ਜ਼ਿੰਦਗੀ ਦੇ ਵਿੱਚ ਕੁਝ ਅਚੀਵ ਕੀਤਾ ਹੈ, ਕੁਝ ਵੱਖਰਾ, ਮੈਂ ਵੀ ਕੁਝ ਵੱਖਰਾ ਕੀਤਾ ਹੈ। ਤੇ ਕਈਆਂ ਦੇ ਵੀਡੀਓ ਦੇ ਵਿੱਚ ਦੇਖੇ ਸੀਗੇ ਪਲੇ ਬਟਨ ਅਨਬਾਕਸਿੰਗ ਕਰਦੇ ਆਉਂਦੇ, ਤੇ ਅੱਜ ਮੇਰਾ ਵੀ ਪਲੇ ਬਟਨ ਆਇਆ ਤੇ ਬਹੁਤ ਬਹੁਤ ਸਾਰਿਆਂ ਦਾ thank you. ਤੇ P B zero seven rider the we thank you, ਜਿਨ੍ਹਾਂ ਦੇ ਨਾਲ ਮੈਂ ਆਪਣੀ ਸਫ਼ਰ ਦੀ ਸ਼ੁਰੂਆਤ ਕੀਤੀ। ਚੈਨਲ ਮੇਰਾ ਦੋ ਹਜ਼ਾਰ ਸਤਾਰਾਂ ਦੇ ਵਿੱਚ ਬਣਿਆ ਤੇ ਉਸ ਤੋਂ ਬਾਅਦ ਮੈਨੂੰ ਭਾਜੀ ਉਹਨਾਂ ਦਾ ਵੀ ਸਾਥ ਮਿਲਿਆ, ਉਹ ਵੀ ਮੇਰੇ ਨਾਲ ਜਾਂਦੇ ਰਹੇ ਆ, ਬਹੁਤ ਵਧੀਆ ਸਾਥ ਦਿੱਤਾ, thank you. ਤੇ ਬਾਕੀ ਸਾਰੇ ਸਬਸਕ੍ਰਾਈਬਰਾਂ ਦਾ ਵੀ ਬਹੁਤ ਬਹੁਤ ਧੰਨਵਾਦ, thank you. ਤੇ ਆਪਣਾ ਪਲੇ ਬਟਨ ਜੀ, ਤੇ ਹੁਣ ਕਰਦੇ ਹਾਂ ਵੀਡੀਓ ਦੀ ਸਮਾਪਤੀ। ਉਮੀਦ ਹੈ ਤੁਹਾਨੂੰ ਵਧੀਆ।